ਬੰਦਾ ਬੰਦੇ ਨਾਲ ਲੜ ਸਕਦਾ, ਬੰਦਾ ਬੰਦੇ ਦਾ ਵਿਰੋਧ ਕਰ ਸਕਦਾ, ਗੁਰੂ ਸਾਹਿਬ ਨਾਲ ਮੱਥਾ ਲਾਉਣਾ ਮੈਂ ਸਮਝਦਾ ਬੜਾ ਮੰਦਭਾਗਾ। ਸਾਰੇ ਪੰਜਾਬ ਨੂੰ ਪਤਾ ਹੈ ਕਿ ਜੋ ਇਹ ਦੁਖਾਂਤ ਹੋਇਆ, ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਰੱਜ ਕੇ ਵੋਟਾਂ ਦੀ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕੀਤਾ ਕਾਂਗਰਸ ਨੇ ਵੀ ਉਹੀ, ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਬਹੁਤ ਸਾਰੀਆਂ ਸਹੁੰਆਂ ਖਾਧੀਆਂ, ਵਾਅਦੇ ਕੀਤੇ, ਇਨਸਾਫ ਤੁਸੀਂ ਵੀ ਨਹੀਂ ਦਵਾ ਪਾਏ। ਬਹੁਤ ਸਾਰੇ ਲੋਕ ਇਹ ਸਵਾਲ ਚੁੱਕਣਗੇ ਜਾਂ ਪੁੱਛਣਗੇ ਵੀ, ਉਹਨਾਂ ਦੇ ਜ਼ਿਹਨ ਦੇ ਵਿੱਚ ਵੀ ਹੋਊਗਾ ਕਿ ਕਿੱਕੀ ਢਿੱਲੋਂ, ਪ੍ਰਗਟ ਸਿੰਘ, ਬਰਿੰਦਰ ਢਿੱਲੋਂ ਸਮੇਤ ਹੋਣੀ ਅੱਜ ਇੱਕੋਦਮ ਕਿਵੇਂ ਜਾਗ ਗਏ, ਅੱਜ ਕਿਉਂ ਪ੍ਰੈਸ ਕਾਨਫਰੰਸ ਕਰ?
ਅਸੀਂ ਅੱਜ ਨਹੀਂ ਜਾਗੇ।
2.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਮੌਜੂਦਾ ਸਰਕਾਰ ਆ ਗਈ, ਕਿਉਂ ਨਹੀਂ ਇਹਨਾਂ ਦੇ ਦਰਾਂ ਦੇ ਵਿੱਚ ਜਾ ਕੇ ਕੋਈ ਪ੍ਰੋਟੈਸਟ ਕੀਤਾ ਔਰ ਕਾਂਗਰਸ ਕਿਉਂ ਨਹੀਂ ਇਸ ਇਸ਼ੂ ਦੇ ਉੱਤੇ ਕਲੈਕਟਿਵ ਨਜ਼ਰ ਆ ਰਹੀ? ਪ੍ਰਧਾਨ ਤੁਹਾਡਾ ਕਿੱਥੇ ਹੈ? ਐਲਓਪੀ ਤੁਹਾਡੇ ਕਿਉਂ ਨਹੀਂ ਮੁੱਦੇ ਚੁੱਕ ਪਾ ਰਹੇ? ਵਿਧਾਨ ਸਭਾ ਦੇ ਇੰਨੇ ਸੈਸ਼ਨ ਨਿਕਲ ਗਏ, ਕਿਉਂ ਨਹੀਂ ਇਹ ਮੁੱਦੇ ਹਾਈਲਾਈਟ?
2 ਸਾਲ ਹੋ ਗਏ, ਸਭ ਕੁਝ ਕੰਪਲੀਟ ਹੋਇਆ ਪਿਆ, ਸਿਰਫ ਪ੍ਰੋਸੀਕਿਊਸ਼ਨ ਸੈਂਕਸ਼ਨ ਮਿਲਣੀ, ਉਹ ਫਾਈਲਾਂ ਇਹਨਾਂ ਕੋਲ ਹੈ। ਕੀ ਇਹਨਾਂ ਨੂੰ 1 ਮਿੰਟ ਦਾ ਟਾਈਮ ਨਹੀਂ ਮਿਲਦਾ ਕਿ ਅਸੀਂ ਪ੍ਰੋਸੀਕਿਊਸ਼ਨ ਸੈਂਕਸ਼ਨ ਦੇ ਸਕੀਏ?
ਕਿਹੜੀ ਤਾਕਤਾਂ ਨੇ ਜਿਹੜੀਆਂ ਇਹ ਪ੍ਰੋਸੀਕਿਊਸ਼ਨ ਸੈਂਕਸ਼ਨ ਨੂੰ ਰੋਕ ਰਹੀਆਂ ਨੇ? ਕੀ ਵੋਟਾਂ ਦੀ ਕੋਈ ਰਾਜਨੀਤੀ ਹੈ? ਤੁਹਾਨੂੰ ਕੀ ਨਜ਼ਰ ਆਉਂਦਾ ਹੈ? ਤੁਹਾਨੂੰ ਕੀ ਲੱਗਦਾ ਕਿ ਕਿਉਂ ਇਹ ਫੈਸਲਾ ਆਮ ਆਦਮੀ ਪਾਰਟੀ ਸਰਕਾਰ, ਸੀਐਮ ਨਹੀਂ ਲੈ ਪਾ ਰਹੀ?
100% ਜੋ ਸ਼੍ਰੋਮਣੀ ਅਕਾਲੀ ਦਲ ਨੇ ਇਹ ਵੋਟਾਂ 'ਚ ਦੇ ਲੈ ਕੀਤੀ, ਸੇਮ ਹੀ ਸਿਸਟਮ ਇਹ ਕਰ ਰਹੇ।
ਚਾਰਾਂ ਨੇ ਪ੍ਰੈਸ ਕਾਨਫਰੰਸ ਕੀਤੀ, ਕਿ ਇਹ ਵੀ ਚਾਰ ਤੁਸੀਂ ਜਾਣ ਦਾ ਸੋਚ ਰਹੇ ਹੋ? ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾਓਗੇ, ਜਾ ਕੇ ਤੁਸੀਂ ਮੰਗ
ਅਸੀਂ ਬਿਲਕੁਲ ਵੇਟ ਕਰ ਰਹੇ ਹਾਂ ਕਿ ਜਥੇਦਾਰ ਸਾਹਿਬ ਜਿਹੜਾ ਸਿੱਟ ਨੇ ਕਿਹਾ, ਉਹਦੇ ਤੇ ਕੀ ਫੈਸਲਾ ਲੈਂਦੇ। ਅਗਰ ਕੋਈ ਕਮੀ ਰਹੀ ਤੇ ਅਸੀਂ ਵੀ ਜਾ ਕੇ ਬੇਨਤੀ ਕਰਾਂਗੇ।
ਅਕਾਲੀ ਦਲ ਦੇ ਬਾਗੀ ਧੜੇ ਦੇ ਵੱਲੋਂ ਕੀਤੀ ਬਗਾਵਤ ਤੋਂ ਬਾਅਦ ਹੁਣ ਇੱਕ ਵਾਰ ਫੇਰ ਤੋਂ ਉਹ ਤਮਾਮ ਗੱਲਾਂ, ਉਹ ਤਮਾਮ ਮੁੱਦੇ ਜੋ ਨੇ, ਉਹ ਚਰਚਾ ਦਾ ਵਿਸ਼ਾ ਬਣਦੇ ਹੋਏ ਨਜ਼ਰ ਆ ਰਹੇ ਨੇ। ਅੱਜ ਚੰਡੀਗੜ੍ਹ ਦੇ ਵਿੱਚ ਕਾਂਗਰਸੀ ਐਮਐਲਏ ਔਰ ਕਾਂਗਰਸੀ ਲੀਡਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਮੁੱਦਾ ਚੁੱਕਿਆ ਹੈ ਬੇਅਦਬੀ ਦਾ, ਕਿ ਇੰਨੇ ਸਾਲ ਬੀਤ ਜਾਣ ਤੋਂ ਬਾਅਦ ਵੀ ਕਿਉਂ ਅਜੇ ਤੱਕ ਇਨਸਾਫ ਨਹੀਂ ਮਿਲ ਪਾ ਰਿਹਾ ਔਰ ਮੌਜੂਦਾ ਸਰਕਾਰ ਤੋਂ ਵੀ ਉਹਨਾਂ ਨੇ ਖਾਸ ਤੌਰ ਉੱਤੇ ਮੰਗ ਕੀਤੀ ਹੈ ਔਰ ਇਹ ਗੱਲ ਕਹੀ ਹੈ ਕਿ ਇਨਸਾਫ ਉਹਨਾਂ ਦੇ ਵੱਲੋਂ ਕਿਉਂ ਨਹੀਂ ਦਵਾਇਆ ਜਾ ਰਿਹਾ। ਇਸ ਦੇ ਉੱਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਿੱਕੀ ਢਿੱਲੋਂ ਮੌਜੂਦ ਨੇ। ਢਿੱਲੋਂ ਸਾਹਿਬ, ਇੱਕ ਪਾਸੇ ਬਾਗੀ ਬਗਾਵਤ ਕਰ ਰਹੇ ਨੇ, ਉਹ ਮੁੱਦੇ ਚੁੱਕ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਉਹ ਤਮਾਮ ਚੀਜ਼ਾਂ ਦੇ ਵਿੱਚ ਕਹਿੰਦੇ ਮੌਜੂਦ ਸੀਗੇ, ਉਹਨਾਂ ਦੇ ਵੱਲੋਂ ਕੋਤਾਹੀਆਂ ਕੀਤੀਆਂ ਗਈਆਂ, ਮਾਫੀ ਮੰਗਣੀ ਚਾਹੀਦੀ ਹੈ। ਇੱਕ ਪਾਸੇ ਹੁਣ ਤੁਸੀਂ ਹੋ, ਤੁਹਾਡੀ ਕੀ ਮੰਗ ਹੈ, ਤੁਸੀਂ ਕੀ ਚਾਹੁੰਦੇ ਹੋ?
ਦੇਖੋ, ਉਹਨਾਂ ਦਾ ਤਾਂ ਜਿਹੜਾ ਮਸਲਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹ ਇਹ ਮਸਲਾ ਹੈ ਕਿ ਉਹ ਇੱਕ ਧੜਾ ਹੁਣ ਪਛਤਾਵਾ ਕਰ ਰਿਹਾ ਕਿ ਅਸੀਂ ਸਾਰੀਆਂ ਇਹ ਗਲਤੀਆਂ ਕੀਤੀਆਂ ਤੇ ਇਹਨਾਂ ਗਲਤੀਆਂ ਕਾਰਨ ਅੱਜ ਅਕਾਲੀ ਦਲ ਦਾ ਇਹ ਹਾਲ ਹੈ। ਤੇ ਪਤਾ ਨਹੀਂ ਸੁਖਬੀਰ ਸਿੰਘ ਬਾਦਲ ਇਸ ਗੱਲ ਨੂੰ ਮੰਨਣ ਨੂੰ ਤਿਆਰ ਹੈ ਕਿ ਨਹੀਂ ਤਿਆਰ। ਸੋ ਮੈਂ ਉਹਨਾਂ ਦਾ ਜੋ ਮਸਲਾ ਉਹਦੇ ਵਿੱਚ ਨਹੀਂ ਜਾਣਾ ਚਾਹੁੰਦਾ, ਕਿਉਂਕਿ ਸਾਰੇ ਪੰਜਾਬ ਨੂੰ ਪਤਾ ਹੈ ਕਿ ਜੋ ਇਹ ਦੁਖਾਂਤ ਹੋਇਆ, ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਰੱਜ ਕੇ ਵੋਟਾਂ ਦੀ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਹੈ।
ਰੱਜ ਕੇ ਇਸ ਗੱਲ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦਾ ਕਾਰਨ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇਖੋ ਕਿੱਥੇ ਬੈਠਾ। ਸੁਖਬੀਰ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਕਿ ਅਸੀਂ 25 ਸਾਲ ਰਾਜ ਕਰਾਂਗੇ ਤੇ ਅੱਜ ਦੇਖ ਲਓ ਕੀ ਹਾਲਾਤ ਹੈ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਬੰਦਾ ਬੰਦੇ ਨਾਲ ਲੜ ਸਕਦਾ, ਬੰਦਾ ਬੰਦੇ ਦਾ ਵਿਰੋਧ ਕਰ ਸਕਦਾ, ਗੁਰੂ ਸਾਹਿਬ ਨਾਲ ਮੱਥਾ ਲਾਉਣਾ ਮੈਂ ਸਮਝਦਾ ਬੜਾ ਮੰਦਭਾਗਾ।
ਤੁਸੀਂ ਜ਼ਿਕਰ ਕੀਤਾ ਕਿ ਉਹਨਾਂ ਨੇ ਐਕਸਪਲੋਇਟ ਕੀਤਾ, ਵੋਟਾਂ ਦਾ ਫਾਇਦਾ ਲਿੱਤਾ। ਸਰਕਾਰ ਤੁਹਾਡੀ ਵੀ ਆਉਂਦੀ ਹੈ, ਕੀਤਾ ਕਾਂਗਰਸ ਨੇ ਵੀ ਉਹੀ, ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਬਹੁਤ ਸਾਰੀਆਂ ਸਹੁੰਆਂ ਖਾਧੀਆਂ, ਵਾਅਦੇ ਕੀਤੇ, ਇਨਸਾਫ ਤੁਸੀਂ ਵੀ ਨਹੀਂ ਦਵਾ ਪਾਏ। ਔਰ ਉਸੇ ਕੜੀ ਦੇ ਵਿੱਚ ਅੱਗੇ ਤੁਰਦੇ ਹੋਏ ਆਮ ਆਦਮੀ ਪਾਰਟੀ ਨੇ ਵੀ ਜੋ ਵਾਅਦੇ ਕੀਤੇ, ਕਿਹਾ ਕਿ ਇੱਕ ਦਿਨ ਦੇ ਵਿੱਚ ਇਨਸਾਫ ਦਵਾ ਦਾਂਗੇ, ਉਹ ਵੀ ਨਹੀਂ ਕਰ ਸਕੇ। ਇਸ ਦੇ ਪਿੱਛੇ ਦਾ ਅਸਲ ਕਾਰਨ ਤੁਹਾਨੂੰ ਕੀ ਸਮਝ ਆਉਂਦਾ ਹੈ? ਕਿਉਂ ਫਿਰ ਹਰ ਸਰਕਾਰ ਹੀ ਫਾਇਦਾ ਚੁੱਕੀ ਜਾਂਦੀ ਹੈ ਇਸ ਮੁੱਦੇ ਦਾ?
ਦੇਖੋ, ਜਦੋਂ ਕਾਂਗਰਸ ਦੀ ਸਰਕਾਰ ਆਈ, ਕੈਪਟਨ ਅਮਰਿੰਦਰ ਸਿੰਘ ਤੇ ਸਾਨੂੰ ਵੀ ਤੇ ਸਾਰੇ ਪੰਜਾਬ ਨੂੰ ਵਿਸ਼ਵਾਸ ਸੀ ਕਿ ਦੋ ਤਿੰਨ ਮਸਲਿਆਂ ਦਾ ਹੱਲ ਹੋਏਗਾ, ਜਿਹਦੇ ਵਿੱਚ ਡਰੱਗਸ ਵੀ ਸੀ, ਜਿਹਦੇ ਵਿੱਚ ਬੇਅਦਬੀ ਸਭ ਤੋਂ ਵੱਡਾ ਮਸਲਾ ਸੀ। ਪਰ ਮੈਂ ਸਮਝਦਾ ਕਿ 75% ਕੰਮ ਉਦੋਂ ਹੋਇਆ। ਉਹ ਕਿਵੇਂ ਹੋਇਆ? ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਜਿਹੜੀ ਇਨਕੁਆਇਰੀ ਕੰਪਲੀਟ ਕੀਤੀ ਹੈ, ਜਿਹਦੀ ਉਹ ਗੱਲ ਕਰਦੇ ਆ, ਉਹ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਉਹ ਸਿੱਟ ਦਾ ਚੇਅਰਮੈਨ ਲਾਇਆ ਸੀ ਤੇ ਕਾਂਗਰਸ ਪਾਰਟੀ ਵੇਲੇ ਉਹਨਾਂ ਨੇ ਉਹ ਕੰਪਲੀਟ ਕੀਤੀ ਸੀ।
ਅਕਾਲੀ ਤਾਂ ਕਹਿੰਦੇ ਉਹਨਾਂ ਦੀ ਉਹ ਸਿੱਟ ਕਿਤੇ ਸਟੈਂਡ ਹੀ ਨਹੀਂ ਕੀਤੀ, ਅਦਾਲਤਾਂ ਦੇ ਵਿੱਚ ਜਾ ਕੇ ਉਹ ਟਿਕੀ ਹੀ ਨਹੀਂ ਕਿਤੇ।
ਅਕਾਲੀ ਦਲ ਤਾਂ ਜੀ ਬਹੁਤ ਕੁਝ ਕਹੂਗਾ। ਅਕਾਲੀ ਦਲ ਨੇ ਹੀ ਇਸ ਦੁਖਾਂਤ ਦਾ ਮੁੱਢ ਬੰਨਿਆ ਤੇ ਅਕਾਲੀ ਦਲ ਨੇ ਇਹ ਦੁਖਾਂਤ ਖਰਾਬ ਕੀਤਾ, ਉਹ ਤਾਂ ਕਿਉਂ ਮੰਨਣਗੇ? ਪਰ ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਇਨਕੁਆਇਰੀ ਹੈ, ਆਪਾਂ ਨੂੰ ਮੰਨਣੀ ਪਊ ਕਿ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਹੈੱਡ ਲਾਇਆ ਤੇ ਕਾਂਗਰਸ ਪਾਰਟੀ ਵੇਲੇ ਉਹਨਾਂ ਨੇ ਕੰਪਲੀਟ ਕੀਤੀ। ਹਾਂ, ਬਾਕੀ ਜਿਹੜੀ ਖਟੜਾ ਦੀ ਸੀਗੀ, ਉਹ ਵੀ ਕਾਂਗਰਸ ਪਾਰਟੀ ਵੇਲੇ ਕੰਪਲੀਟ ਹੋਈ। ਜ਼ਰੂਰ ਕੁਝ ਕਮੀਆਂ ਰਹਿ ਗਈਆਂ, ਕੁਝ ਅਫਸਰਾਂ ਨੇ ਕੰਮ ਸਲੋ ਕਰ ਦਿੱਤਾ ਸੀ। ਉਸੇ ਕਾਰਨ ਹੀ, ਕਿਉਂਕਿ ਕਾਂਗਰਸ ਪਾਰਟੀ ਨੇ ਵਾਅਦਾ ਕੀਤਾ ਸੀ, ਅਸੀਂ ਸਾਰਿਆਂ ਨੇ ਵਾਅਦਾ ਕੀਤਾ ਸੀ, ਉਸੇ ਕਰਕੇ ਹੀ ਕਾਂਗਰਸ ਪਾਰਟੀ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਬਦਲਿਆ, ਚੇਂਜ ਕੀਤਾ। ਸੋ ਉਹਦੇ ਵਾਸਤੇ ਕੈਪਟਨ ਸਾਹਿਬ ਨੂੰ ਗੱਦੀ ਤੋਂ ਲਾਹਿਆ ਗਿਆ। ਚੰਨੀ ਸਾਹਿਬ ਆਏ, ਭਾਵੇਂ 2 ਮਹੀਨੇ ਮਿਲੇ, ਜਿਹੜੀ ਰਹਿੰਦੀ ਇਨਕੁਆਇਰੀ ਸੀ ਉਹ ਚੰਨੀ ਸਾਹਿਬ ਵੇਲੇ ਕੰਪਲੀਟ ਹੋਈ। ਤੁਹਾਨੂੰ ਪਤਾ ਹੋਣਾ ਹੈ ਕਿ ਜਿਹੜੀ ਗੱਲੋਂ ਸਾਰੇ ਡਰਦੇ ਸੀ, ਅਖੀਰ ਵਿੱਚ ਫਿਰ ਸਿੱਟ ਗਈ ਉੱਥੇ ਰਾਮ ਰਹੀਮ ਨੂੰ ਇਨਵੈਸਟੀਗੇਟ ਕਰਨ ਵਾਸਤੇ। ਉਹਨੂੰ ਪਰਮਿਸ਼ਨ ਨਹੀਂ ਮਿਲੀ ਸੀ ਪੰਜਾਬ ਲਿਆਉਣ ਦੀ। ਜਦੋਂ ਉਹਨੂੰ ਇਨਵੈਸਟੀਗੇਟ ਕੀਤਾ, ਸਾਰਾ ਕੁਝ ਵਿੱਚ ਸਿੱਟ ਨੇ ਦੇਖਿਆ ਕਿ ਵਾਕਈ ਇਹਦੀ ਗਲਤੀ ਹੈ, ਸੋ ਉਹਨੂੰ ਨਾਮਜ਼ਦ ਕੀਤਾ। ਇਨ ਦਾ ਮੀਨ ਟਾਈਮ ਕਾਂਗਰਸ ਦੀ ਸਰਕਾਰ ਚਲੀ ਗਈ, ਆਮ ਆਦਮੀ ਪਾਰਟੀ ਸਰਕਾਰ ਆ ਗਈ। ਅਸੀਂ ਅੱਜ ਉਹਦੇ ਤੇ ਸਿਆਸਤ ਨਹੀਂ ਕਰਨਾ ਚਾਹੁੰਦੇ। ਜੇ ਸਾਡੇ ਵੇਲੇ, ਵੈਸੇ ਤਾਂ ਸਾਡਾ ਮਨਸ਼ਾ ਸੀ ਕਿ ਇਹ ਸਭ ਕੁਝ ਸਾਡੇ ਵੇਲੇ ਕੰਪਲੀਟ ਹੋ ਜਾਣਾ ਚਾਹੀਦਾ, ਪਰ ਡਿਲੇ ਹੋਣ ਕਰਕੇ, ਇਸੇ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਬਦਲਿਆ ਗਿਆ। ਹਾਲਾਂਕਿ ਮੇਰੀ ਕੈਪਟਨ ਸਾਹਿਬ ਨਾਲ ਬਹੁਤ ਪਿਆਰ ਸੀ, ਮੈਂ ਉਹਨਾਂ ਦੀ ਉਦੋਂ ਵੀ ਇੱਜ਼ਤ ਕਰਦਾ ਸੀ, ਅੱਜ ਵੀ ਕਰਦਾ, ਪਰ ਇਸ ਇਸ਼ੂ ਤੇ ਹਮੇਸ਼ਾ ਮੇਰਾ ਕੈਪਟਨ ਸਾਹਿਬ ਨਾਲ ਫਰਕ ਰਿਹਾ। ਮੈਂ ਹਮੇਸ਼ਾ ਕਹਿੰਦਾ ਰਿਹਾ ਕਿ ਨਹੀਂ, ਆਪਾਂ ਨੂੰ ਬਹੁਤ ਤਕੜੇ ਹੋ ਕੇ ਇਸ ਗੱਲ ਨੂੰ ਸਿਰੇ ਲਾਉਣਾ ਚਾਹੀਦਾ।
ਉਹੀ ਗੱਲ ਹੈ, ਅੱਜ ਬਹੁਤ ਸਾਰੇ ਲੋਕ ਇਹ ਸਵਾਲ ਚੁੱਕਣਗੇ ਜਾਂ ਪੁੱਛਣਗੇ ਵੀ, ਉਹਨਾਂ ਦੇ ਜ਼ਿਹਨ ਦੇ ਵਿੱਚ ਵੀ ਹੋਊਗਾ ਕਿ ਕਿੱਕੀ ਢਿੱਲੋਂ, ਪ੍ਰਗਟ ਸਿੰਘ, ਬਰਿੰਦਰ ਢਿੱਲੋਂ, ਸਮਿਤ ਹੋਣੀ ਅੱਜ ਇੱਕੋਦਮ ਕਿਵੇਂ ਜਾਗ ਗਏ, ਅੱਜ ਕਿਉਂ ਪ੍ਰੈਸ ਕਾਨਫਰੰਸ ਕਰ ਰਹੇ?
ਅਸੀਂ ਅੱਜ ਨਹੀਂ ਜਾਗੇ। ਮੈਂ ਤੁਹਾਨੂੰ ਦੱਸਿਆ ਕਿ ਅਸੀਂ ਕੈਪਟਨ ਸਾਹਿਬ ਦੇ ਬਹੁਤ ਨੇੜੇ ਸੀ। ਜੇ ਕੈਪਟਨ ਸਾਹਿਬ ਤੋਂ ਪਾਸੇ ਹੋਣਾ ਪਿਆ, ਇਸ ਇਸ਼ੂ ਕਰਕੇ ਹੋਣਾ। This was the issue.
ਇਸ ਇਸ਼ੂ ਨੂੰ ਵੀ 2.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਮੌਜੂਦਾ ਸਰਕਾਰ ਆ ਗਈ, ਕਿਉਂ ਨਹੀਂ ਇਹਨਾਂ ਦੇ ਦਰਾਂ ਦੇ ਵਿੱਚ ਜਾ ਕੇ ਕੋਈ ਪ੍ਰੋਟੈਸਟ ਕੀਤਾ? ਔਰ ਕਾਂਗਰਸ ਕਿਉਂ ਨਹੀਂ ਇਸ ਇਸ਼ੂ ਦੇ ਉੱਤੇ ਕਲੈਕਟਿਵ ਨਜ਼ਰ ਆ ਰਹੀ? ਪ੍ਰਧਾਨ ਤੁਹਾਡਾ ਕਿੱਥੇ ਹੈ? ਐਲਓਪੀ ਤੁਹਾਡੇ ਕਿਉਂ ਨਹੀਂ ਮੁੱਦੇ ਚੁੱਕ ਪਾ ਰਹੇ? ਵਿਧਾਨ ਸਭਾ ਦੇ ਇੰਨੇ ਸੈਸ਼ਨ ਨਿਕਲ ਗਏ, ਕਿਉਂ ਨਹੀਂ ਇਹ ਮੁੱਦੇ ਹਾਈਲਾਈਟ ਹੋ ਰਹੇ?
ਦੇਖੋ, ਮੇਰੀ ਇੱਕ ਬੇਨਤੀ ਹੈ ਕਿ ਅਸੀਂ, ਕਿਉਂਕਿ ਇਹਨਾਂ ਨੇ ਬਹੁਤ ਵੱਡੇ ਵਾਅਦੇ ਕੀਤੇ ਸੀ ਅਰਵਿੰਦ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ, ਕਿ ਅਸੀਂ ਇਸ ਇਸ਼ੂ ਤੇ, ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਤੇ, ਅਸੀਂ ਘੰਟੇ ਦੇ ਅੰਦਰ ਅੰਦਰ ਕਰਾਂਗੇ। ਅਸੀਂ ਵੇਟ ਕਰਦੇ ਰਹੇ। ਇਹ ਕੁੰਵਰ ਵਿਜੇ ਪ੍ਰਤਾਪ ਨੂੰ ਵੀ ਆਪਦੀ ਪਾਰਟੀ 'ਚ ਲੈ ਕੇ ਗਏ ਇਸੇ ਵਾਅਦੇ ਤੇ, ਇਹ ਜਸਟਿਸ ਜੋਰਾ ਸਿੰਘ ਨੂੰ ਵੀ ਆਪਦੀ ਪਾਰਟੀ 'ਚ ਲੈ ਕੇ ਗਏ ਇਸੇ ਵਾਅਦੇ ਤੇ। ਅਸੀਂ ਵੇਟ ਕਰਦੇ ਰਹੇ ਕਿ ਕਰਨਗੇ, ਕਰਨਗੇ, ਕਰਨਗੇ। ਠੀਕ ਹੈ, ਜੇ ਪਹਿਲਾਂ ਬੋਲਦੇ ਸੀ, ਇਹਨਾਂ ਨੇ ਕਹਿਣਾ ਸੀ ਕਿ ਇਹ ਜਾਣ ਕੇ ਸਿਆਸਤ ਕਰਦੇ, ਸਿਆਸਤ ਨਹੀਂ ਕਰਨਾ ਚਾਹੁੰਦੇ। ਪਰ ਅੱਜ ਅਸੀਂ ਤਾਂ ਕਹਿ ਰਹੇ ਹਾਂ ਕਿ 2 ਸਾਲ ਹੋ ਗਏ, ਸਭ ਕੁਝ ਕੰਪਲੀਟ ਹੋਇਆ ਪਿਆ, ਸਿਰਫ ਪ੍ਰੋਸੀਕਿਊਸ਼ਨ ਸੈਂਕਸ਼ਨ ਮਿਲਣੀ, ਉਹ ਫਾਈਲਾਂ ਇਹਨਾਂ ਕੋਲ ਹੈ। ਕੀ ਇਹਨਾਂ ਨੂੰ 1 ਮਿੰਟ ਦਾ ਟਾਈਮ ਨਹੀਂ ਮਿਲਦਾ ਕਿ ਅਸੀਂ ਪ੍ਰੋਸੀਕਿਊਸ਼ਨ ਸੈਂਕਸ਼ਨ ਦੇ ਸਕੀਏ? ਸਾਡਾ ਸਿਰਫ ਪੁੱਛਣ ਦਾ ਸਵਾਲ ਇਹ ਹੈ।
ਕਿਹੜੀ ਕਿਹੜੀ ਤਾਕਤਾਂ ਨੇ ਜਿਹੜੀਆਂ ਇਹ ਪ੍ਰੋਸੀਕਿਊਸ਼ਨ ਸੈਂਕਸ਼ਨ ਨੂੰ ਰੋਕ ਰਹੀਆਂ ਨੇ? ਕੀ ਵੋਟਾਂ ਦੀ ਕੋਈ ਰਾਜਨੀਤੀ ਹੈ? ਤੁਹਾਨੂੰ ਕੀ ਨਜ਼ਰ ਆਉਂਦਾ ਹੈ? ਤੁਹਾਨੂੰ ਕੀ ਲੱਗਦਾ ਕਿ ਕਿਉਂ ਇਹ ਫੈਸਲਾ ਆਮ ਆਦਮੀ ਪਾਰਟੀ ਸਰਕਾਰ, ਸੀਐਮ ਨਹੀਂ ਲੈ ਪਾ ਰਹੇ?
100% ਜੋ ਸ਼੍ਰੋਮਣੀ ਅਕਾਲੀ ਦਲ ਨੇ ਇਹ ਵੋਟਾਂ 'ਚ ਦੇ ਲੈ ਕੀਤੀ, ਸੇਮ ਹੀ ਸਿਸਟਮ ਇਹ ਕਰ ਰਹੇ। ਠੀਕ ਹੈ, ਇਹ ਸਿਰਫ ਪ੍ਰੋਸੀਕਿਊਸ਼ਨ ਸੈਂਕਸ਼ਨ ਰੋਕ ਕੇ ਇਹ ਵੋਟਾਂ ਦੀ ਲੈ ਦੇ ਕਰਨਾ ਚਾਹੁੰਦੇ ਆ। ਮੇਰੀ ਤਾਂ ਸਿਰਫ ਬੇਨਤੀ ਹੈ, ਮੈਂ ਐਜ਼ ਸਿਆਸਤ, ਬਾਕੀ ਕਿਸੇ ਕੇਸ ਵਿੱਚ ਤੁਸੀਂ ਜੋ ਮਰਜ਼ੀ ਸਿਆਸਤ ਖੇਡੀ ਜਾਓ, ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕੇਸ, ਕਿਉਂਕਿ ਇਕੱਲੇ ਸਿੱਖ ਨਹੀਂ ਮੰਨਦੇ, ਸਾਰੇ ਮੰਨਦੇ ਆ ਗੁਰੂ ਗ੍ਰੰਥ ਸਾਹਿਬ ਨੂੰ। ਇਹਨਾਂ ਨੂੰ ਇਸ ਗੱਲ ਤੋਂ ਉੱਪਰ ਉੱਠ ਕੇ ਤੇ ਇਹਦੇ ਵਿੱਚ ਸਹੀ ਫੈਸਲਾ ਲੈਣਾ ਚਾਹੀਦਾ। ਮੈਂ ਤਾਂ ਤੁਹਾਡੇ ਰਾਹੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਸਿੱਟ ਦੇ ਸਾਰੇ ਮੈਂਬਰ ਸੀ ਉਹ ਵੀ ਜਾ ਕੇ ਸਾਰਾ ਕੁਝ ਦੱਸ ਕੇ ਆਏ ਆ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਥੇਦਾਰ ਜੀ, ਕੋਈ ਵੀ ਅਕਾਲ ਤਖਤ ਸਾਹਿਬ ਸਾਹਮਣੇ ਵੱਡਾ ਨਹੀਂ ਤੇ ਇਸ ਤੋਂ ਵੱਡਾ ਅਕਾਲ ਤਖਤ ਸਾਹਿਬ ਸਾਹਮਣੇ ਕੋਈ ਮੁੱਦਾ ਨਹੀਂ। ਸੋ ਮੈਂ ਸਮਝਦਾ ਕਿ ਇਹਦੇ ਵਿੱਚ ਠੀਕ ਹੈ, ਜੋ ਅਕਾਲੀ ਦਲ ਨੇ ਸਭ ਕੁਝ ਗੜਬੜ ਕੀਤੀ ਉਹ ਤਾਂ ਸਭ ਨੂੰ ਪਤਾ।
ਸਾਹਿਬ ਨੇ ਚੈਨਲਾਂ ਦੇ ਰਾਹੀਂ ਤਾਂ ਇਹ ਮੰਗ ਸਵੀਕਾਰ ਨਹੀਂ ਕਰਨੀ। ਜਾਓਗੇ, ਜਾ ਕੇ ਪਰਸਨਲੀ ਕੋਈ ਚਿੱਠੀ ਵੀ ਦੇ ਕੇ ਆਉਂਗੇ, ਪੇਸ਼ ਵੀ ਹੋਵੋਗੇ?
ਬਿਲਕੁਲ, ਜਿਹੜੇ ਸਿੱਟ ਦੇ ਜਿਨ੍ਹਾਂ ਨੇ ਇਨਕੁਆਇਰੀ ਕੀਤੀ ਉਹ ਸਾਰੇ ਅਫਸਰ ਜਾ ਕੇ ਆਏ, ਲਿਖ ਕੇ ਦੇ ਕੇ ਆਏ ਹੈ, ਜੋ ਸਾਨੂੰ ਪਤਾ ਲੱਗਿਆ। ਹਾਲਾਂਕਿ ਸਾਡੀ ਗੱਲ ਤਾਂ ਨਹੀਂ ਹੋਈ, ਪਰ ਉਹ ਲਿਖ ਕੇ।
ਜਿਨ੍ਹਾਂ ਨੇ ਅੱਜ ਚਾਰਾਂ ਨੇ ਪ੍ਰੈਸ ਕਾਨਫਰੰਸ ਕੀਤੀ, ਕਿ ਇਹ ਵੀ ਚਾਰ ਤੁਸੀਂ ਜਾਣ ਦਾ ਸੋਚ ਰਹੇ ਹੋ? ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾਓਗੇ, ਜਾ ਕੇ ਤੁਸੀਂ ਮੰਗ ਰੱਖੋਗੇ?
ਅਸੀਂ ਬਿਲਕੁਲ ਵੇਟ ਕਰ ਰਹੇ ਹਾਂ ਕਿ ਜਥੇਦਾਰ ਸਾਹਿਬ ਜਿਹੜਾ ਸਿੱਟ ਨੇ ਕਿਹਾ, ਉਹਦੇ ਤੇ ਕੀ ਫੈਸਲਾ ਲੈਂਦੇ। ਅਗਰ ਕੋਈ ਕਮੀ ਰਹੀ ਤੇ ਅਸੀਂ ਵੀ ਜਾ ਕੇ ਬੇਨਤੀ ਕਰਾਂਗੇ, ਪਰ ਇਹ ਬੇਨਤੀ ਕਰਾਂਗੇ ਕਿ ਸਭ ਤੋਂ ਜ਼ਰੂਰੀ ਹੈ, ਚਾਹੇ ਮੁੱਖ ਮੰਤਰੀ ਨੂੰ ਤਲਬ ਕਰਨਾ ਪਵੇ। ਹੁਣ ਤਾਂ ਸਭ ਕੁਝ ਕੰਪਲੀਟ ਹੋਇਆ ਪਿਆ, ਹੁਣ ਤਾਂ ਸਿਰਫ 1 ਮਿੰਟ ਦਾ ਕੰਮ ਹੈ, ਤੇ ਉਹਦੇ ਪਿੱਛੇ ਕਾਹਦੇ ਵਾਸਤੇ ਨੁਕਸਾਨ ਹੋ ਰਿਹਾ? ਸੋ ਸਾਡੀ ਬੇਨਤੀ ਹੈ ਕਿ ਹਰੇਕ ਪਾਰਟੀ ਨੂੰ, ਹਰੇਕ ਲੀਡਰ ਨੂੰ ਸਿਆਸਤ ਤੋਂ ਉੱਪਰ ਉੱਠ ਕੇ ਇਹਦੇ ਵਿੱਚ ਫੈਸਲਾ ਲੈਣਾ ਚਾਹੀਦਾ। ਇਹ ਬਹੁਤ ਜ਼ਰੂਰੀ ਹੈ, ਪੰਜਾਬ ਦੇ ਦੁਖਾਂਤ ਨੂੰ ਖਤਮ ਕਰਨਾ ਚਾਹੀਦਾ। ਠੀਕ ਹੈ, ਮੈਂ ਹਰੇਕ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਦੋ ਗੱਲਾਂ ਯਾਦ ਰੱਖਣ ਸਾਰੇ ਲੀਡਰ ਵੀ, ਚਾਹੇ ਕਿੱਡਾ ਕੋਈ ਪਾਵਰਫੁਲ ਹੈ, ਕਿ ਇਸ ਜੱਗ ਤੇ ਹਰੇਕ ਨੇ ਜਾਣਾ, ਕਿਸੇ ਨੇ ਬੈਠੇ ਨਹੀਂ ਰਹਿਣਾ, ਤੇ ਜਿੱਦਣ ਅੰਤਮ ਅਰਦਾਸ ਹੋਣੀ ਹੈ, ਹਰੇਕ ਦੀ ਗੁਰੂ ਗ੍ਰੰਥ ਸਾਹਿਬ ਸਾਹਮਣੇ ਹੋਣੀ। ਤੇ ਦੂਜੀ ਬੇਨਤੀ ਹੈ ਕਿ ਗੁਰੂ ਘਰ ਨਾਲ ਜਿੰਨੇ ਵੀ ਧੋਖਾ ਕਮਾਇਆ ਜਾਂ ਜਿੰਨੇ ਵੀ ਗੁਰੂ ਘਰ ਨਾਲ ਮੱਥਾ ਲਾਇਆ, ਉਹ ਕੁਛ ਨਹੀਂ ਉਹਦਾ ਲੱਭਿਆ। ਸੋ ਮੇਰੀ ਬੇਨਤੀ ਹੈ ਕਿ ਜ਼ਰੂਰ ਇਸ ਪਾਸੇ ਇਹ ਸਰਕਾਰ ਸੋਚੇ ਤੇ ਜੋ ਬਣਦਾ ਉਹ ਪ੍ਰੋਸੀਕਿਊਸ਼ਨ ਸੈਂਕਸ਼ਨ ਉਹ ਦੇਣ, ਤਾਂ ਕਿ ਮੁਲਜ਼ਮਾਂ ਨੂੰ ਸਜ਼ਾ ਮਿਲ ਸਕੇ।
ਬਹੁਤ ਬਹੁਤ ਧੰਨਵਾਦ। ਕੈਮਰਾ ਪਰਸਨ ਬਲਜਿੰਦਰ ਨਾਲ ਗਗਨਦੀਪ ਸਿੰਘ, pro Punjab TV.